ਅੱਜ ਦੇਸ਼ ਭਰ ਵਿੱਚ ਈਦ ਉਲ ਜ਼ੂਹਾ ਦਾ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਗਿਆ। ਮੁਸਲਿਮ ਭਾਈਚਾਰੇ ਵਿੱਚ ਈਦ ਉਲ ਜ਼ੂਹਾ ਦੇ ਤਿਉਹਾਰ ਦਾ ਬਹੁਤ ਮਹੱਤਵ ਹੈ। ਈਦ ਉਲ ਜ਼ੂਹਾ ਦੇ ਇਸ ਖਾਸ ਤਿਉਹਾਰ ਮੌਕੇ ਜਿੱਥੇ ਦੇਸ਼ ਭਰ ਵਿੱਚ ਰੌਣਕਾਂ ਲੱਗੀਆਂ ਵੇਖਣ ਨੂੰ ਮਿਲੀਆਂ, ਉੱਥੇ ਹੀ ਪੰਜਾਬ ਵਿੱਚ ਵੀ ਮੁਸਲਿਮ ਭਾਈਚਾਰੇ ਵੱਲੋਂ ਸ਼ਰਧਾ ਨਾਲ ਇਸ ਤਿਉਹਾਰ ਨੂੰ ਮਨਾਇਆ ਗਿਆ। ਤਸਵੀਰਾਂ ਨੇ ਫਗਵਾੜਾ ਦੀਆਂ, ਜਿੱਥੇ ਪਲਾਹੀ ਰੋਡ ਸਥਿਤ ਈਦਗਾਹ ਵਿਖੇ ਕਾਸਿਫ ਰਹਿਮਾਨ ਦੀ ਅਗਵਾਈ ਵਿੱਚ ਈਦ ਉਲ ਜ਼ੂਹਾ ਦਾ ਤਿਉਹਾਰ ਮਨਾਇਆ ਗਿਆ। ਮੁਸਲਿਮ ਭਾਈਚਾਰੇ ਵੱਲੋਂ ਨਮਾਜ਼ ਅਦਾ ਕਰ ਇੱਕ ਦੂਜੇ ਦੇ ਗਲ ਲੱਗ ਇਸ ਪਵਿੱਤਰ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ ਗਈਆਂ। ਉੱਥੇ ਹੀ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਵੀ ਉਚੇਚੇ ਤੌਰ ਤੇ ਪਹੁੰਚੇ ਤੇ ਸਭ ਨੂੰ ਇਸ ਪਵਿੱਤਰ ਤਿਉਹਾਰ ਦੀ ਵਧਾਈ ਦਿੱਤੀ।
ਪੈਗੰਬਰ ਇਬਰਾਹੀਮ ਜਿਹੜੇ ਨੇ, ਉਹ ਅ, ਰੱਬ ਦੇ ਬੜੇ ਪਿਆਰੇ ਸਨ, ਬਹੁਤ ਪਿਆਰੇ। ਇਸ ਤਰ੍ਹਾਂ ਸੀ ਜਿਸ ਤਰ੍ਹਾਂ ਇਹ ਇਹ ਸਮਝ ਕਹਿ ਲਈਏ ਕਿ ਹਜ਼ਰਤ ਅਹਿਮਦ ਜਿਸ ਤਰ੍ਹਾਂ ਆਪਾਂ ਇਹ ਕਹੇ ਕਿ ਰੱਬ ਦੇ ਵਿੱਚ ਉਹਨਾਂ ਵਿੱਚ ਬਹੁਤ ਬਹੁਤ ਘੱਟ ਫਰਕ ਸੀ, ਮਤਲਬ ਉਹ ਆਪਣੇ ਆਪ ਨੂੰ ਰੱਬ ਦਾ ਬਹੁਤ ਨਜ਼ਦੀਕ ਪੈਗੰਬਰ ਸਮਝਦੇ ਸਨ। ਤੇ ਜਿਹੜੇ ਰੱਬ ਦੇ ਪਿਆਰੇ, ਉਹਨਾਂ ਦੇ ਬਹੁਤ ਹਮੇਸ਼ਾ ਟੈਸਟ ਹੋਇਆ ਕਰਦੇ ਨੇ। ਉਹਨਾਂ ਨੂੰ ਕੋਈ ਨਾ ਕੋਈ ਐਸਾ ਟੈਸਟ ਹੋਇਆ ਕਰਦਾ ਜਿਸ ਤੱਕ ਕਿ ਉਹਨਾਂ ਦੇ ਬੱਚੇ ਨੂੰ ਵੀ ਅ, ਜਦੋਂ ਇਲਹਾਮ ਹੋਇਆ ਉਹਨਾਂ ਨੂੰ, ਰੱਬ ਦਾ ਸੁਨੇਹਾ ਆਇਆ, ਪੈਗੰਬਰ ਮੈਸੇਜ ਆਇਆ ਉਹਨਾਂ ਨੂੰ ਪੈਗੰਬਰ, ਤੇ ਉਹਨਾਂ ਨੇ ਕਿਹਾ ਵੀ ਅ, ਇਬਰਾਹਿਮ, ਤੇਰੇ ਬੱਚੇ ਦੀ ਕੁਰਬਾਨੀ ਦੀ ਅ, ਲੋੜ ਹੈ, ਤੂੰ ਕੁਰਬਾਨੀ ਦੇ ਬੱਚੇ ਦੀ। ਸੋ ਜਿਹੜਾ ਉਹਨਾਂ ਦਾ ਬੇਟਾ ਇਸਮਾਇਲ ਸੀਗਾ, ਇਸਮਾਇਲ ਨੂੰ ਜਦੋਂ ਸਾਰਾ ਕੁਛ ਉਹਨਾਂ ਨੇ ਤਿਆਰ ਕੀਤਾ ਤੇ ਕੁਰਬਾਨੀ ਦੇ ਉਹਨਾਂ ਨੂੰ ਦੇਣ ਵਾਸਤੇ, ਗਲਾ ਕੱਟਣ ਵਾਸਤੇ, ਇੱਕਦਮ ਜਿੱਦਾਂ ਉਹਨਾਂ ਦੇ ਗਲ ਨੂੰ ਕੱਟਣ ਦੀ ਕੋਸ਼ਿਸ਼ ਕੀਤੀ, ਅਚਨਚੇਤ ਉਹਨਾਂ ਦੇਖਿਆ ਕਿ ਉਹ ਥੱਲੇ ਜਿਹੜਾ ਜਿਹੜਾ ਸੀ ਉਹ ਬੁੰਦਾ ਜਿਹੜਾ ਆ ਗਿਆ ਸੀ, ਬੁੰਦਾ ਜਿਸ ਨੂੰ ਅਸੀਂ ਬੱਕਰੇ ਦੀ ਅ, ਤਰ੍ਹਾਂ ਅਸੀਂ ਆਖਦੇ ਹਾਂ, ਔਰ ਉਹ ਸਿਰਫ ਇੱਕ ਉਹਨਾਂ ਦਾ ਟੈਸਟ ਸੀ। ਮੈਂ ਇੱਕ ਗੱਲ ਹੋਰ ਇੱਥੇ ਦੱਸਦਾ ਕਿ ਹਜ਼ਰਤ ਇਬਰਾਹਿਮ ਜਿਹੜੇ ਨੇ, ਐਸੇ ਪੈਗੰਬਰ ਨੇ, ਅ, ਐਸੇ ਜਿਹੜੇ ਅ, ਮੁਸਲਿਮ ਧਰਮ ਦੇ ਐਸੇ ਇੱਕ ਐਸੇ ਅ, ਬਹੁਤ ਵੱਡੇ ਪੈਗੰਬਰ ਜਿਹਨਾਂ ਨੂੰ ਮੈਂ ਕਹਿ ਸਕਦਾ ਕਿ ਉਹਨਾਂ ਨੇ ਤਿੰਨ ਧਰਮਾਂ ਦੀ ਸ਼ੁਰੂਆਤ ਕੀਤੀ, ਮੁਸਲਿਮ, ਅ, ਯਹੂਦੀ ਔਰ ਅ, ਈਸਾਈ ਧਰਮ। ਤੋ ਮੈਂ ਸਮਝਦਾ ਕਿ ਜਿਹੜੇ ਹਜ਼ਰਤ ਸ- ਅ, ਇਬਰਾਹਿਮ ਨੇ, ਅੱਜ ਉਹਨਾਂ ਦੀ ਖਾਸ ਯਾਦ ਵਿੱਚ ਕੁਰਬਾਨੀ ਦੇ ਤਿਉਹਾਰ ਮਨਾ ਰਹੇ ਹਾਂ। ਮੈਂ ਜਿਹਦੇ ਮੇਰੇ ਮੁਸਲਮਾਨ ਭਾਈ ਨੇ, ਉਹਨਾਂ ਨੂੰ ਆਪਣੇ ਹਿੱਜੇ ਤੋਂ ਮੁਬਾਰਕਬਾਦ ਦਿੰਦਾ ਔਰ ਪ੍ਰਭੂ ਕਰੇ ਹਮੇਸ਼ਾ ਇਹਨਾਂ ਨੂੰ ਆਪਣੀ ਚਰਨਾਂ ਵਾਸਤੇ ਖੁਸ਼ ਰਹਿਣ ਔਰ ਇਹਨਾਂ ਦੇ ਪਰਿਵਾਰ ਖੁਸ਼ ਰਹਿਣ, ਇਹਨਾਂ ਨੂੰ ਦੁੱਖ ਦੀ ਹਵਾ ਲੱਗੇ। ਸਭ ਦਾ ਧੰਨਵਾਦ। ਅ, ਮੈਂ ਸਮਝਦਾ ਕਿ ਅੱਜ ਦੇ ਤਿਉਹਾਰ ਦੀ ਸਾਨੂੰ ਰਲ ਕੇ ਉਹਨਾਂ ਦੇ ਨਾਲ ਮਨਾਉਣਾ ਚਾਹੀਦਾ। ਸਭ ਨੂੰ ਬਹੁਤ ਬਹੁਤ ਮੁਬਾਰਕ।
ਮੀਡੀਆ ਮੁਖਾਤਿਬ ਹੁੰਦਿਆਂ ਕਾਸਿਫ ਰਹਿਮਾਨ ਨੇ ਜਿੱਥੇ ਇਸ ਪਵਿੱਤਰ ਤਿਉਹਾਰ ਦੀਆਂ ਦੇਸ਼ ਵਾਸੀਆਂ ਨੂੰ ਵਧਾਈਆਂ ਦਿੱਤੀਆਂ, ਉੱਥੇ ਹੀ ਗੁਰਦੁਆਰਾ ਸ਼੍ਰੀ ਰਵਿਦਾਸ ਜੀ ਮਹਾਰਾਜ ਦੀ ਸੰਗਤ ਦਾ ਛਬੀਲ ਲਗਾਉਣ ਲਈ ਧੰਨਵਾਦ ਕੀਤਾ।
ਅਸਲਾਮ ਅਲੈਕੁਮ। ਈਦ ਉਲ ਅਜ਼ਹਾ ਦੀ ਸਾਰੇ ਮੁਸਲਿਮ ਭਾਈਚਾਰੇ ਵੱਲੋਂ, ਸਮੂਹ ਮੁਸਲਿਮ ਭਾਈਚਾਰੇ ਵੱਲੋਂ ਅ, ਫਗਵਾੜਾ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਲਾ ਕਰੇ ਇਹ ਦਿਨ ਪੂਰੇ ਅ, ਭਾਰਤ ਵਾਸੀਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ, ਤਰੱਕੀ ਲੈ ਕੇ ਆਵੇ। ਅਤੇ ਮੈਂ ਨਾਲ ਹੀ ਗੁਰਦੁਆਰਾ ਅ, ਰਵਿਦਾਸ ਜੀ ਮਹਾਰਾਜ ਦੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਈਦ ਦੇ ਮੌਕੇ 'ਤੇ ਇੱਥੇ ਬਾਹਰ ਛਬੀਲ ਲਾਈ ਸੀ। ਅਤੇ ਮੈਂ ਕਹਿਣਾ ਚਾਹੂੰਗਾ, ਇਹੀ ਮੇਰਾ ਪੰਜਾਬ ਆ, ਇਹੀ ਪੰਜਾਬ ਦੀ ਖੂਬਸੂਰਤੀ ਹੈ ਕਿ ਈਦ ਦਾ ਮੌਕਾ ਹੋਵੇ ਅਤੇ ਬਾਹਰ ਛਬੀਲ ਜਿਹੜੀ ਆ ਉਹ ਸ਼੍ਰੀ ਗੁਰੂ ਰਵਿਦਾਸ ਗੁਰਦੁਆਰੇ ਦੀ ਸੰਗਤ ਵੱਲੋਂ ਲਾਈ ਜਾਵੇ। ਇਹ ਤੋਂ ਵਧੀਆ ਹੋਰ ਸੋਹਣੀ ਗੱਲ ਕੀ ਹੋ ਸਕਦੀ ਹੈ? ਅਤੇ ਮੈਂ ਇਸ ਈਦ ਦੇ ਮੌਕੇ 'ਤੇ ਇੱਕ ਵਾਰ ਸਭ ਦੇਸ਼ ਵਾਸੀਆਂ ਨੂੰ, ਫਗਵਾੜਾ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ।